ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲੇ ਤੋਂ ਆਪਾਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਆ, ਕਿੰਨਾ ਕੁ ਦੁੱਧ ਵਾਦਾ ਤੇ ਕੀ ਇਹਦੇ ਮਗਰ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਜ਼ੀਰੋ ਬੱਤੀ ਬਾਈ ਚੁਰਾਸੀ ਚਾਰ ਸੌ ਉਣੰਜਾ, ਚੁਰਾਸੀ ਚਾਰ ਸੌ ਉਣੰਜਾ ਬਾਈ।
ਅਠਾਨਵੇਂ ਜ਼ੀਰੋ ਬੱਤੀ ਚਾਰ ਸੌ ਉਣੰਜਾ। ਪਿੰਡ ਆਪਣਾ ਜੀ?
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ।
ਤਹਿਸੀਲ ਤਪਾ।
ਹਾਂਜੀ।
ਤੇ ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ, ਆਪਣਾ ਹੈਗਾ ਜੀ।
ਓਕੇ ਜੀ। ਤੇ ਜਿਹੜੀ ਆਪਾਂ ਅੱਜ ਇੱਕ ਬੈੜ ਦਿਖਾਉਣੀ ਆ ਸਕਰੀਨ ਦੇ ਉੱਤੇ ਹਨਾ, ਤੇ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਹਾਂਜੀ ਬਾਈ। ਇਹ ਤਿੰਨ ਦਿਨ ਹੋ ਗਏ ਸੂਈ ਨੂੰ ਬਾਈ ਅੱਜ।
ਤਿੰਨ ਦਿਨ। ਕਿੰਨਾ ਕੁ ਹੁਣ ਰੈਡੀ ਆ?
ਦੁੱਧ ਐਂ ਲਾ ਵੀ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਤਿਆਰ ਆ ਬਾਈ ਹੁਣ।
ਕਿੰਨਾ ਕੁ ਦੇ ਦੂਗੀ?
ਦੁੱਧ ਲੈ ਲੂ ਬਾਈ ਪੰਦਰਾਂ ਸੋਲਾਂ ਕਿਲੋ।
ਖੋਲੋ ਜਿਹਨੂੰ ਤੋਰਾ ਕਰਾ ਦਈਏ ਚੈੱਕ। ਥਣ ਹਵਾਨੇ ਸਾਫ ਆ। ਵੀਡੀਓ ਦਾ ਟਾਈਮ ਜਿਹੜਾ ਹੈਗਾ ਆਪਣਾ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇੱਕ ਕੁ ਵਜੇ ਦਾ ਟਾਈਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ ਜੀ, ਥਣ ਭਾਂਡੇ ਸਾਫ, ਜਰਸੀ ਆ ਗਈ ਜਿਹੋ ਜੀ।
ਪੂਰੀ ਠੰਡੀ ਸੀਲ ਬਾਈ, ਪੂਰੀ ਐਂ ਲੈ
ਹੂੰ, ਠੰਡੀ ਸੀਲ ਤਾਂ ਹੁੰਦੀਆਂ ਹੀ ਆ ਹਨਾ ਵੀਰੇ। ਆਹ ਦੇਖੋ ਜੀ, ਹੂੰ, ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲੋ।
ਬਾਈ, ਲੈ ਜੋ ਮਰਜੀ।
ਤੇ ਸਾਈਜ਼ ਇਹਦਾ ਉੱਡਾ ਕੀ ਜਿੱਡਾ ਕਿ ਜਰਸੀ ਦਾ ਹੁੰਦਾ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਧਾਰਾਂ ਧੂਰਾਂ ਦੀ ਓਕੇ ਆ ਬਾਈ ਇਹ?
ਹਾਂ ਵੀਰੇ, ਓਕੇ ਜਮਾ।
ਠੀਕ ਹੈ ਜੀ।
ਹਾਂਜੀ
ਕਿੰਨਾ ਕੁ ਹੁਣ ਮਿਲਣ ਵਾਲਾ ਦੁੱਧ ਦੱਸਿਆ ਸੀ?
ਬਾਈ। ਦੁੱਧ ਹੋਊਗਾ ਆਪਾਂ ਐ ਲਾ ਵੀ ਚਲ ਹੁਣ ਤਾਂ ਬਾਰਾਂ ਕਹਿੰਦਾ, ਗਿਆਰਾਂ ਤੋਂ ਤਾਂ ਬਾਹਰ ਹੀ ਆ, ਗਿਆਰਾਂ ਜਮਾ ਖੁੱਲਾ ਦੁੱਧ ਹੈਗਾ।
ਆ ਓਕੇ, ਦੁਪਹਿਰ ਦਾ ਟਾਈਮ ਹੈ ਨਾ, ਹਜੇ ਤਾਂ ਲੇਵਾ ਆਥਣ ਨੂੰ ਤਿਆਰ ਕਰਨਾ, ਪੰਜ ਚਾਰ ਘੰਟੇ ਹਜੇ ਬਾਕੀ ਪਏ ਹਨਾ।
ਹਾਂ ਵੀਰੇ, ਦੁਪਹਿਰ ਦਾ ਜਮਾ ਫਾਸੇ ਲੈ ਲਵੇ ਬਾਈ, ਕੋਈ ਗੱਲ ਨਹੀਂ। ਥਾਣ ਥਾਣ ਦੇ ਬਾਈ, ਗਿੱਠ ਤੇ ਥਾਣ ਲੱਗਿਆ ਹੋਇਆ ਦੇਖਾਂ ਜਦ ਜ਼ਮੀਨ ਲੈ ਬਾਈ ਲੈ, ਕੋਈ ਉਹ ਨਹੀਂ ਕਰਨੀ, ਕੋਈ ਚੱਕਰ ਨਹੀਂ ਬਾਈ।
ਤੇ ਬਾਕੀ ਯਾਰ ਲੱਤ ਛੱਡਣੀ ਹੈ ਨਾ ਜਮੀ ਮਾਰਦੀ। ਓਕੇ। ਹੂੰ, ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਜਿਵੇਂ ਮਰਜ਼ੀ ਬੈਠਾ ਰਹੇ ਥੱਲੇ ਤਾਂ ਇਹਨੂੰ ਕੋਈ ਚੱਕਰ ਹੀ ਨਹੀਂ ਹਨਾ, ਨਾ ਕੋਈ ਬੱਚਾ ਲਾਇਆ ਨਾ ਕੋਈ ਹੋਰ ਆ।
ਲੈ ਬਿਨਾਂ ਬੱਸੇ ਤੋਂ ਲੈ ਬਾਈ,
ਆ ਲਓ ਜੀ, ਹੂੰ, ਲਾ ਲੂਗੀ ਹਨਾ ਹੁਣ ਦੁੱਧ।
ਲੈ ਅਰੇ ਬਾਈ ਲਾਉਂਦੀ ਆ, ਬੱਸੇ ਦੀ ਮਿਲਦੀ ਆ, ਬੱਸੇ ਦੀ ਉਹ ਆ ਗਈ, ਉਹਦਾ ਪਾਉ ਨਹੀਂ ਛੱਡਿਆ ਲੈ।
ਓਕੇ ਓਕੇ ਆ ਜੀ। ਮੈਂ ਕਿਹਾ ਕੋਈ ਚੱਕਰ ਹੀ ਨਹੀਂ ਹਨਾ।
ਨਾ ਨਾ ਕੋਈ ਚੱਕਰ ਨਹੀਂ ਲੱਗੇ
ਓਕੇ ਬਸ ਬਾਈ, ਕਿੰਨਾ ਕੁ ਦੁੱਧ ਵੱਧ ਜੂਗੀ ਬਾਈ ਹੋਰ?
ਬਾਈ। ਦੁੱਧ ਦੇ ਰੂ ਪੰਦਰਾਂ ਤੋਂ ਕਿਲੋ ਦਾ ਆਰਾਮ ਨਾਲ ਹੀ ਪਾ ਲੈਣਾ ਨੇ। ਹਾਂ ਬਾਈ, ਹਾਂ ਰੇਟ ਇਹਦਾ ਬਾਈ ਬਵੰਜਾ ਹਜ਼ਾਰ ਰੁਪਇਆ, ਮਾਨਤਾਨ ਕਰ ਦੇਂਗੇ ਬਾਈ।
ਓਕੇ, ਪੰਦਰਾਂ ਕਿਲੋ ਦੁੱਧ ਦੇ ਸਕਦੀ ਹੈ। ਤੇ ਰੇਟ ਬਾਈ ਮਾਨਤਾਨ ਹੋ ਜਾਊਗਾ? ਓਕੇ, ਬਵੰਜਾ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਇੱਕ ਜਰਸੀ ਤੁਹਾਨੂੰ ਦਿਖਾਤੀ ਤੇ ਚੰਗੀਆਂ ਚੋਂ ਆ ਗਈ ਜੀ। ਧੁੱਪੇ ਬੰਨੀ ਬੈਠੇ ਆ ਤਾਂ ਕਰਕੇ ਹੌਂਕਦੀ ਆ, ਉਹ ਕੋਈ ਚੱਕਰ ਨਹੀਂ। ਬਰੀਡ ਚ ਚੰਗੀ। ਸੂਆ ਬਾਈ ਦੂਜਾ ਹੀ ਇਹਦਾ?
ਦੂਜਾ ਸੂਆ ਵੀਰੇ, ਦੂਜਾ।
ਓਕੇ, ਨੰਬਰ ਫੇਰ ਬੋਲ ਦਿਓ।
ਅਠਾਨਵੇਂ ਜ਼ੀਰੋ ਬੱਤੀ ਬਾਈ ਚੁਰਾਸੀ ਚਾਰ ਸੌ ਉਣੰਜਾ ਬਾਈ।
ਚੁਰਾਸੀ ਚਾਰ ਸੌ ਉਣੰਜਾ, ਪਿੰਡ ਢਿੱਲਵਾਂ ਵਾਲਾ।
ਹਾਂਜੀ।
ਇੱਕ ਜਰਸੀ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।